ਮੇਰਾ ਨਾਮ ਤਜਿੰਦਰਪਾਲ ਸਿੰਘ ਹੈ ਜੀ ਤੇ ਮੇਰੇ ਬ੍ਰਦਰ ਜਿਹਦੀ ਡੈਥ ਹੋਈ, ਉਹਦਾ ਨਾਮ ਹੈ ਚਰਨਜੀਤ ਸਿੰਘ ਚੰਦ, ਦੀਪੂ ਵਾਲਾ ਕਰਕੇ ਭਾਈ ਦਾ। ਤੇ ਸਵੇਰੇ ਮੈਂ ਆਪਣੇ ਘਰੋਂ ਥੋੜ੍ਹਾ ਕੰਮ ਤੇ ਗਿਆ, ਉੱਥੇ ਮੈਨੂੰ ਫੋਨ ਆਇਆ ਕਿ ਉਹਦੇ ਮਰਡਰ ਹੋ ਗਿਆ ਉਹਦਾ। ਤੇ ਉਹਦੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਾਈ ਪੁਲਿਸ ਤਫਤੀਸ਼ ਕਰੇ ਤੇ ਜਿਹਨੇ ਇਸ ਕੰਮ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਫੜ ਕੇ ਪੂਰੀ ਸਜ਼ਾ ਦਿੱਤੀ ਜਾਵੇ।
ਜਦੋਂ ਇੱਥੇ ਆਏ ਸੀ, ਹਾਲਾਤ ਕਿਹੋ ਜਿਹੇ ਸੀ?
ਉੱਥੇ ਹੁਣ ਉਹ ਅੰਦਰ ਹੀ ਸੀਗੇ ਜੀ, ਅਹ ਸੱਟ ਸੁੱਟ ਵੱਜੀ ਸੀ ਉਹਦੇ, ਗੱਦੇ ਤੇ ਪਈ ਸੀ ਡੈੱਡ ਬੋਡੀ। ਹਾਂਜੀ।
ਤੇ ਕਿਸੇ ਤੇ ਸ਼ੱਕ ਹੋਵੇ ਕੋਈ ਇਹੋ ਜਿਹੀ ਗੱਲ?
ਨਹੀਂ ਜੀ, ਕੋਈ ਸ਼ੱਕ ਨਹੀਂ ਜੀ, ਸਾਡਾ ਤਾਂ ਹੈ ਹੀ ਨਹੀਂ ਕਿਸੇ ਨਾਲ, ਇਕੱਲਾ ਰਹਿੰਦਾ ਸੀ ਇਹ। ਹਾਂਜੀ।
ਕਾਰੋਬਾਰ ਕੀ ਕਰਦੇ ਸੀ?
ਕਾਰੋਬਾਰ ਇਹਨਾਂ ਦਾ ਸੋਫਾ ਮਟੀਰੀਅਲ ਤੇ ਟਿੱਪੂ ਟਿੱਪੂ ਸੀ, ਇਦਾਂ ਸਾਰਾ ਸਮਾਨ ਸੀ ਨਾਲ ਗੱਦਿਆਂ ਗੁੱਦਿਆਂ ਦਾ, ਕੋਈ ਹੈਂਡਲੂਮ ਦਾ ਕੰਮ ਕਰੋ।
ਹੈਂਡਲੂਮ ਦਾ।
ਹਾਂਜੀ।
ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ?
ਪੁਲਿਸ ਆ ਗਈ ਜੀ ਮੌਕੇ ਤੇ, ਤਫਤੀਸ਼ ਕਰ ਰਹੀ, ਡਿਪਟੀ ਸਾਹਿਬ ਵੀ ਆ ਗਏ, ਐਸਐਸ ਸਾਹਿਬ ਵੀ ਆਏ, ਸਾਰੇ ਆਏ ਹੋਏ ਤੇ। ਆਪਣੀ ਮੰਗ ਇਹ ਚਾਹੁੰਦੇ ਆ ਜੀ, ਜੋ ਹੋਇਆ ਬਹੁਤ ਮਾੜਾ ਹੋਇਆ, ਜਿਹਨੇ ਇਸ ਚੀਜ਼ ਨੂੰ ਅੰਜਾਮ ਦਿੱਤਾ ਉਹਨੂੰ ਫੜ ਕੇ ਚੰਗੀ ਬਣਦੀ ਸਜ਼ਾ ਦਿੱਤੀ ਜਾਵੇ, ਉਹਨੂੰ ਅੰਦਰ ਦਿੱਤਾ ਜਾਵੇ।
ਮੰਗ ਕੀ ਕਰਨਾ ਚਾਹੁੰਦੇ ਹੋ? ਸ਼ਹਿਰ ਦੇ ਭੀੜ ਭੜੱਕੇ ਵਾਲਾ ਖੇਤਰ ਹੈ, ਬੇਹੱਦ ਭੀੜ ਭੜੱਕੇ ਵਾਲਾ, ਇਹੋ ਜਿਹੀ ਘਟਨਾ ਵਾਪਰ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਮਾੜਾ ਵਾ। ਕਿੱਡੇ ਹੌਸਲੇ ਵੱਧ ਚੁੱਕੇ ਇਹਨਾਂ ਲੋਕਾਂ ਦੇ ਕਿ ਇਹਨਾਂ ਨੂੰ ਡਰ ਹੀ ਨਹੀਂ ਕਿਸੇ ਚੀਜ਼ ਦਾ।
ਅ, ਸਾਨੂੰ ਅੱਜ ਇਤਲਾਹ ਮਿਲੀ ਸੀਗੀ ਕਿ ਇੱਕ ਬੰਦਾ ਜਿਹੜਾ ਹੈ ਆਪਣਾ ਘਰ ਦਾ ਦਰਵਾਜ਼ਾ ਨਹੀਂ ਖੋਲ ਰਿਹਾ। ਜਦੋਂ ਉਹਨਾਂ ਦੇ ਕਿਸੇ ਰਿਲੇਟਿਵ ਨੇ ਆ ਕੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਅ, ਇੱਕ ਚਰਨਜੀਤ ਸਾਂ- ਅ, ਚਰਨਜੀਤ ਸਿੰਘ ਨਾਮ ਦੇ ਬੰਦਾ ਜਿਹੜੇ, ਹੀ ਵਾਸ ਅਨਕੌਂਸ਼ੀਅਸ ਤੇ ਬਲੀਡਿੰਗ ਸੀਗੀ ਉਹਦੇ ਪਾਸ। ਜਦੋਂ ਪੁਲਿਸ ਨੂੰ ਇਤਲਾਹ ਮਿਲੀ ਤੇ ਨਾਲ ਦੇ ਨਾਲ ਅਸੀਂ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਇੱਕ ਡੈੱਡ ਬੋਡੀ ਮਿਲੀ ਹੈ ਸਾਨੂੰ, ਉਹਨਾਂ ਦਾ ਨਾਮ ਚਰਨਜੀਤ ਸਿੰਘ ਹੈ ਤੇ ਜਿਹੜੇ ਮੌਕੇ ਦੇ ਹਾਲਾਤ ਨੇ ਉਹ ਸ਼ੱਕੀ ਜਾਪਦੇ ਨੇ ਤੇ ਅਗਲੀ ਤਫਤੀਸ਼ ਜਿਹੜੀ ਹੈ, ਸਾਡੀ ਪੜਤਾਲ ਜਿਹੜੀ ਉਹ ਜਾਰੀ ਹੈ ਜੀ।
ਅਹ ਮੌਕੇ ਤੇ ਪਹੁੰਚੇ ਹੋ, ਲੱਗਦਾ ਹੈ ਕਿ ਖੂਨ ਨਾਲ ਲਥਪਥ ਲਾਸ਼ ਮਿਲੀ ਹੈ, ਲੱਗਦਾ ਹੈ ਕਿ ਕਤਲ ਹੀ ਹੈ ਪੂਰਾ ਜੀ।
ਅ, ਇਹ ਚੀਜ਼ ਜਿਹੜੀ ਹੈ ਸਾਨੂੰ ਸਰਟੀਫਾਈ ਹੋ ਜਾਏਗੀ ਜੀ ਜਦੋਂ ਉਹਨਾਂ ਦਾ ਪੋਸਟਮਾਰਟਮ ਹੋ ਜਾਏਗਾ। ਸ਼ਨਾਖਤ ਤੋਂ ਬਾਅਦ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ। ਜਿਹੜੇ ਹਜੇ ਹਾਲਾਤ ਨੇ ਉਹ ਜਿਹੜੇ ਸ਼ੱਕੀ ਜਾਪਦੇ ਨੇ ਤੇ ਅਸੀਂ ਆਪਣੀ ਪੜਤਾਲ ਜਾਰੀ ਹੈ ਜੀ। ਜੇਕਰ ਕੋਈ ਵੀ ਇਹਦੇ ਵਿੱਚ ਕਲਪਰੇਟ ਹੋਏਗਾ ਤੇ ਉਹਨੂੰ ਅਸੀਂ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਦਿੱਤੀ ਜਾਏਗੀ ਜੀ।
ਤੇ ਘਰ ਦੇ ਕੋਈ ਤਾਲੇ ਤੂਲੇ, ਕੋਈ ਦਰਵਾਜ਼ਾ ਕੋਈ ਟੁੱਟਾ ਮਿਲਿਆ ਹੈ ਜੀ ਦਾ?
ਹਜੇ ਤੱਕ ਕੋਈ ਵੀ ਫੋਰਸਡ ਐਂਟਰੀ ਸਾਨੂੰ ਨਹੀਂ ਮਿਲੀ ਹੈ, ਪਰੰਤੂ ਅ, ਜਿਹੜੇ ਚਸ਼ਮਦੀਦ ਨੇ ਉਹਨਾਂ ਮੁਤਾਬਕ ਹਜੇ ਤੱਕ ਜਿਹੜਾ ਦਰਵਾਜ਼ਾ ਹੈ ਜਿਹੜਾ ਉਹ ਬਾਹਰੋਂ ਖੁੱਲਾ ਸੀਗਾ ਤੇ ਜਦੋਂ ਪੁਲਿਸ ਨੇ ਅੰਦਰ ਜਾ ਕੇ ਦੇਖਿਆ ਤੇ ਕੋਈ ਫੋਰਸਡ ਐਂਟਰੀ ਸਾਨੂੰ ਮਿ- ਨਹੀਂ ਮਿਲੀ ਹੈ ਤੇ ਮੌਕੇ ਦੇ ਹਾਲਾਤਾਂ ਦੇ ਮੁਤਾਬਿਕ ਕੋਈ ਵੀ ਚੋਰੀ ਜਾਂ ਇਦਾਂ ਦੀ ਕੋਈ ਫੋਰਸਡ ਐਂਟਰੀ ਨਹੀਂ ਹੈ, ਪਰੰਤੂ ਫਿਰ ਵੀ ਜੋ ਵੀ ਹਾਲਾਤ ਹੋਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਜਿਹੜੀ ਇਹ ਪੜਤਾਲ ਸਾਡੀ ਜਾਰੀ ਹੈ ਜੀ।
ਕਿਤੇ ਨੇੜੇ ਤੇੜੇ ਸੀਸੀਟੀਵੀ ਫੁਟੇਜ ਵੀ ਕੋਈ?
ਉਹ ਸਾਰੇ ਜੀ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਜੀ। ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਹੈ ਉੱਥੇ ਕੈਮਰਾ ਚੈੱਕ ਕਰਨ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਅਸੀਂ ਆਪਣੇ ਜਿਹੜੇ ਟੈਕਨੀਕਲ ਐਵੀਡੈਂਸਸ ਆ ਉਹਨਾਂ ਨੂੰ ਦੇਖਦੇ ਹੋਏ ਆਪਾਂ ਜੋ ਵੀ ਕਾਰਵਾਈ ਹੈ ਉਹ ਅਮਲ ਵਿੱਚ ਲੈ ਕੇ ਆਵਾਂਗੇ ਜੀ।